ਹਾਂਜੀ ਬਾਬਿਓ, ਸਤਿ ਸ੍ਰੀ ਅਕਾਲ ਜੀ। ਨਵੇਂ ਸ਼ਹਿਰ ਤੋਂ ਆਪਣੀ ਵੀਡੀਓ ਦੇਖ ਕੇ ਆਪਾਂ ਨੂੰ ਬਾਈ ਜੀ ਦੋ ਕਰਾਹਿਆਂ ਦਾ ਤੇ ਇੱਕ ਵੱਟਾਂ ਪਾਉਣ ਵਾਲੇ ਜਿੰਦਰੇ ਦਾ ਆਰਡਰ ਆਇਆ ਸੀਗਾ। ਸੋ ਜਿਹੜੇ ਕਰਾਹੇ ਹੈਗੇ, ਇਹ ਇਹਨਾਂ ਦਾ ਸਾਈਜ਼ ਆ ਜਿਹੜਾ 8 ਫੁੱਟ ਤੇ 26 ਇੰਚੀ ਇਹਦੀ ਉਚਾਈ ਹੈਗੀ। ਡਬਲ ਘੋੜੀ ਦੇ ਵਿੱਚ ਇਹ ਕਰਾਹਾ ਰੈਡੀ ਕੀਤਾ ਹੈਗਾ। ਸੋ ਦੂਜੇ ਕਰਾਹ ਦੀ ਗੱਲ ਕਰੀਏ, ਇਹਦਾ ਸਾਈਜ਼ ਵੀ 8 ਫੁੱਟ 26 ਇੰਚੀ ਹੈ। ਇਹ ਵੀ ਆਪਾਂ ਡਬਲ ਘੋੜੀ ਦੇ ਵਿੱਚ ਰੈਡੀ ਕੀਤਾ ਗਾ। ਸੋ ਅੱਜ ਡਿਲੀਵਰੀ ਦਾ ਡੇ ਆ, ਫੁੱਲ ਸਫਾਈ ਨਾਲ ਵਧੀਆ ਕੰਮ ਹੋਇਆ ਹੈਗਾ। 1 ਕੁਆਂਟਲ 85-90 ਕਿਲੋ ਕਰਾਹੇ ਦਾ ਵਜਨ ਆ। ਜੇ ਆਪਾਂ ਜਿੰਦਰੇ ਦੀ ਗੱਲ ਕਰੀਏ, ਜਿੰਦਰੇ ਦੇ ਵਿੱਚ 1 ਕੁਆਂਟਲ 20 ਕਿਲੋ ਦੇ ਨੀਅਰ ਅਬਾਊਟ ਵਜਨ ਹੈਗਾ। ਸੋ ਡਿਲੀਵਰ ਕਰ ਰਹੇ ਹਾਂ। ਸੰਦ ਜ਼ਿਆਦਾ ਹੋਣ ਕਰਕੇ ਜਿਹੜਾ ਘੋੜੀਆਂ ਦੋਨੇ ਕਰਾਹਿਆਂ ਦੀਆਂ ਉਹ ਵੀ ਖੋਲ੍ਹ ਕੇ ਰੱਖੀਆਂ ਨੇ ਆਪਾਂ, ਤੇ ਜਿਹੜਾ ਜਿੰਦਰਾ ਗਾ ਉਹ ਵੀ ਆਪਾਂ ਖੋਲ੍ਹ ਕੇ ਰੱਖਿਆ ਗਾ। ਇਹਦਾ ਫਰੇਮ ਆ ਅਲੱਗ ਤੋਂ ਰੱਖਿਆ ਹੋਇਆ ਹੈਗਾ ਤੇ ਜਿਹੜੇ ਪਾੜ ਆ ਉਹ ਵੀ ਅਲੱਗ ਤੋਂ ਰੱਖੇ ਹੋਏ ਹੈਗੇ। ਬਾਕੀ ਤੁਸੀਂ ਵੀ ਮੇਰਾ ਵੀਰ ਕਿੱਥੋਂ ਵੀ contact ਕਰ ਲਿਓ ਆਪਣੇ ਨਾਲ, ਜਿੰਦਰਾ, ਕਰਾਹਾ, ਕਲਟੀਵੇਟਰ, ਹਲ ਬਣਾਉਣ ਲਈ। ਸੋ ਆਪਣੇ ਕੋਲ ਡਿਲੀਵਰੀ ਦੇ ਸਾਧਨ ਵੀ ਹੈਗੇ ਬਾਈ ਜੀ, ਆਪਾਂ ਹੋਮ ਡਿਲੀਵਰੀ ਕਰ ਦਿਆਂਗੇ। ਸੋ ਇੱਕ ਵਾਰੀ ਜ਼ਰੂਰ ਵਿਜ਼ਿਟ ਕਰਿਓ ਮਿਸਤਰੀ labh singh ਕੋਟਸਮੀਰ, ਦੁਕਾਨ ਨੰਬਰ 3। ਬਾਕੀ ਸੰਦ ਬੁੱਕ ਕਰਨ ਲਈ ਸਾਡਾ ਸਕਰੀਨ ਤੇ ਚੱਲਦਾ ਨੰਬਰ ਆ, ਕਾਲ ਕਰ ਲਿਓ ਤੇ ਪੇਜ ਨੂੰ ਜ਼ਰੂਰ ਫੋਲੋ ਕਰ ਲਿਓ। ਸਤਿ ਸ਼੍ਰੀ ਅਕਾਲ।